ਅੜੀਏ, ਆ ਫਿਉਣਾ ਸਿਲਕ ਆ ਗਈ, ਦੁਬਾਰਾ ਆ ਗਈ।
ਲੱਗਦਾ ਤਾਂ ਆਈ ਆ।
ਦੁਬਾਰਾ ਆ ਗਈ ਹੈ।
ਮੈਂ ਤਾਂ ਆਪ ਇੱਕ ਸੂਟ ਸਮਾਉਣਾ ਸੀ।
ਕੀ ਰੇਟ ਕੱਢੀ ਵੀਰੇ ਇਹਦਾ?
ਇਹ ਤਾਂ ਬਈ ਮਸਾਂ ਮਿਲੀ ਆ, ਇਹਦਾ ਸਵਾਲ ਕਹਿੰਦੇ ਦੇ ਦਾਂਗੇ ਸਾਰਿਆਂ ਨੂੰ। ਹੁਣ ਵਾਧੂ ਮਾਲ ਆ ਰਿਹਾ ਹੈਗਾ। ਸਿੰਗਲ ਪੀਸ 200 ਦਾ, 900 ਦੇ 6। ਪਿਓਰ ਫਿਓਨਾ ਸਿਲਕ ਆ। ਆਹ ਡਿਜ਼ਾਈਨ ਜਾ ਰਿਹਾ ਸੁਪਰ ਹਿੱਟ। ਜਿੰਨੇ ਮਰਜ਼ੀ ਆਨਲਾਈਨ ਮੰਗਾਓ ਤੇ ਜਿੰਨੇ ਮਰਜ਼ੀ ਦੁਕਾਨ ਤੇ ਲੈ ਲਓ। ਸਿੰਗਲ ਪੀਸ ਮਿਲਣਾ 200 ਰੁਪਏ ਦਾ ਤੇ 900 ਰੁਪਏ ਦੇ 6 ਆ। ਡਿਜ਼ਾਈਨ ਚੈੱਕ ਕਰ ਲਓ, ਸਭ ਤੋਂ ਹਿੱਟ ਡਿਜ਼ਾਈਨ ਆ ਜੀ ਇਹ। ਆਹ ਲਓ ਜੀ, ਪਹਿਲਾ ਕਲਰ ਆ ਗਿਆ ਬਲੈਕ। ਲਓ ਜੀ, 900 ਦੇ 6 ਤੇ ਸਿੰਗਲ ਮਿਲੂਗਾ 200 ਦਾ। ਸਾਰੇ ਪੰਜਾਬ ਦਾ ਚੈਲੰਜ ਆ। ਕੈਂਡੀ ਕ੍ਰਸ਼ ਵੀ ਕਹਿੰਦੇ ਇਹਨੂੰ ਤੇ ਫਿਓਨਾ ਸਿਲਕ ਵੀ ਕਹਿ ਦਿੰਦੇ ਆ। ਓਪਨ ਚੈਲੰਜ ਰੇਟ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਫੁੱਲ ਬਟਾ ਫੁੱਲ ਮਾਲ ਆ ਚੁੱਕਿਆ। ਸਾਰੀਆਂ ਭੈਣਾਂ ਦਾ ਫੇਵਰਟ ਡਿਜ਼ਾਈਨ, ਵੱਡੇ ਫਲਾਵਰ ਵਾਲਾ ਬਹੁਤ ਵਿਕਿਆ ਸੀ ਪਹਿਲਾਂ, ਦੁਬਾਰਾ ਫੇਰ ਆ ਗਿਆ। ਫਿਓਨਾ ਸਿਲਕ 900 ਰੁਪਏ ਦੇ 6 ਸੂਟ ਮਿਲਣੇ ਆ ਜੀ, ਚਾਹੇ ਦੁਕਾਨ ਤੇ ਆ ਕੇ ਲੈ ਲਓ ਤੇ ਚਾਹੇ ਆਨਲਾਈਨ ਮੰਗਾ ਲਓ। ਫੁੱਲ ਬਟਾ ਫੁੱਲ ਮਾਲ ਆ ਗਿਆ।